ਠੰਡ ਦੇ ਦਿਨਾਂ ਵਿੱਚ ਇੱਕ ਅਮੀਰ ਆਦਮੀ ਨੂੰ ਆਪਣੇ ਘਰ ਦੇ ਬਾਹਰ ਇੱਕ ਬੁੱਢਾ ਆਦਮੀ ਮਿਲਿਆ। ਠੰਡ ਕਾਫੀ ਹੋਣ ਕਰਕੇ ਉਸ ਆਦਮੀ ਨੇ ਬੁੱਢੇ ਆਦਮੀ ਤੋਂ ਪੁੱਛਿਆ, ਤੁਸੀਂ ਬਿਨਾਂ ਗਰਮ ਕੱਪੜੇ ਪਾਏ ਇੱਦਾਂ ਬਾਹਰ ਬੈਠੇ ਹੋ, ਕੀ ਤੁਹਾਨੂੰ ਠੰਡ ਨਹੀਂ ਲੱਗਦੀ? ਇਹ ਸੁਣ ਕੇ ਬੁੱਢੇ ਆਦਮੀ ਨੇ ਜਵਾਬ ਦਿੰਦੇ ਹੋਏ ਕਿਹਾ, ਮੇਰੇ ਕੋਲੇ ਕੋਈ ਵੀ ਗਰਮ ਕੱਪੜਾ ਨਹੀਂ ਹੈ। ਹੁਣ ਤਾਂ ਵੈਸੇ ਵੀ ਠੰਡ ਦੀ ਆਦਤ ਪੈ ਚੁੱਕੀ ਹੈ, ਮੈਨੂੰ ਇੰਨਾ ਮਹਿਸੂਸ ਨਹੀਂ ਹੁੰਦਾ। ਅਮੀਰ ਆਦਮੀ ਨੇ ਕਿਹਾ, ਤੁਸੀਂ ਰੁਕੋ, ਮੈਂ ਹੁਣੀ ਤੁਹਾਡੇ ਵਾਸਤੇ ਘਰ ਦੇ ਅੰਦਰ ਜਾ ਕੇ ਕੱਪੜੇ ਲੈ ਕੇ ਆਉਂਦਾ। ਇਹ ਸੁਣ ਕੇ ਉਸ ਗਰੀਬ ਬੁੱਢੇ ਆਦਮੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਹ ਬੇਸਬਰੀ ਨਾਲ ਉਸ ਦੀ ਉਡੀਕ ਕਰਨ ਲੱਗ ਜਾਂਦਾ ਹੈ। ਪਰ ਦੋਸਤੋ, ਉਹ ਆਦਮੀ ਆਪਣੇ ਘਰ ਦੇ ਅੰਦਰ ਜਾ ਕੇ ਆਪਣੇ ਕੰਮਾਂ ਵਿੱਚ ਰੁੱਝ ਜਾਂਦਾ ਹੈ, ਉਸ ਬੁੱਢੇ ਆਦਮੀ ਬਾਰੇ ਭੁੱਲ ਹੀ ਜਾਂਦਾ ਹੈ। ਅਗਲੇ ਦਿਨ ਅਚਾਨਕ ਉਸ ਨੂੰ ਯਾਦ ਹੁੰਦਾ ਤੇ ਉਹ ਭੱਜ ਕੇ ਬਾਹਰ ਜਾਂਦਾ ਹੈ ਤਾਂ ਉਸ ਜਗ੍ਹਾ ਬੁੱਢੇ ਆਦਮੀ ਨੂੰ ਮਰਿਆ ਦੇਖ ਕੇ ਬਹੁਤ ਦੁਖੀ ਹੁੰਦਾ ਹੈ। ਕੋਲ ਹੀ ਇਸ ਬੁੱਢੇ ਆਦਮੀ ਉਸ ਚਿੱਠੀ ਪੜ੍ਹ ਕੇ ਉਸ ਦੀਆਂ ਅੱਖਾਂ ਭਰ ਆਉਂਦੀਆਂ ਨੇ। ਚਿੱਠੀ ਵਿੱਚ ਲਿਖਿਆ ਸੀ ਤੇ ਜਦੋਂ ਤੱਕ ਮੇਰੇ ਕੋਲੇ ਗਰਮ ਕੱਪੜੇ ਨਹੀਂ ਸੀ, ਮੈਂ ਠੰਡੇ ਮੌਸਮ ਵਿੱਚ ਉਸੇ ਤਰ੍ਹਾਂ ਰਹਿਣ ਦਾ ਆਦੀ ਹੋ ਚੁੱਕਿਆ ਸੀ, ਪਰ ਜਦੋਂ ਹੀ ਤੁਸੀਂ ਮੇਰੇ ਨਾਲ ਵਾਅਦਾ ਕਰਕੇ ਗਏ ਹੋ ਤਾਂ ਮਨ ਆਪਣੀ ਠੰਡ ਨਾਲ ਲੜਨ ਲਈ ਸੰਤਾਂ ਗਮਾ ਕੇ ਤੁਹਾਡੇ ਵਾਅਦੇ 'ਤੇ ਨਿਰਭਰ ਹੋ ਗਿਆ। ਇਹ ਸਭ ਪੜ੍ਹ ਕੇ ਅਮੀਰ ਆਦਮੀ ਨੂੰ ਬੜਾ ਪਛਤਾਵਾ ਹੋਇਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕਹਾਣੀ ਦੀ ਸਿੱਖਿਆ ਇਹ ਹੈ ਤੇ ਵਾਅਦਾ ਕਰਨਾ ਜਿੰਨਾ ਆਸਾਨ ਹੁੰਦਾ ਹੈ, ਨਿਭਾਉਣਾ ਉਨਾ ਹੀ ਮੁਸ਼ਕਲ। ਕਿਸੇ ਨਾਲ ਵਾਅਦਾ ਉਹ ਕਰੋ ਜੋ ਤੁਸੀਂ ਪੂਰੀ ਸ਼ਿੱਦਤ ਨਾਲ ਦਿਲ ਤੋਂ ਨਿਭਾ ਵੀ ਸਕੋ, ਕਿਉਂਕਿ ਤੁਹਾਡੇ ਲਈ ਉਹ ਸਿਰਫ ਇੱਕ ਬੋਲ ਹੋ ਸਕਦਾ ਹੈ, ਪਰ ਕਿਸੇ ਦੇ ਲਈ ਉਹ ਆਖਰੀ ਉਮੀਦ ਬਣ ਜਾਂਦਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਕਹਾਣੀਆਂ ਮੈਂ ਲੈ ਕੇ ਆਉਂਦਾ ਰਹਾਂਗਾ। Shayari Sansaar ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਲਈ। ਆਪਣਾ ਖਿਆਲ ਰੱਖੋ। ਧੰਨਵਾਦ।